ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਅਸੀਂ ਆਹ ਆਪਣੇ ਚੌਲੇ ਫਲੀਆਂ, ਨੀਚੇ ਹੈਗੀਆਂ ਚੌਲੇ ਫਲੀਆਂ, ਇਹਨਾਂ ਦਾ ਤੁਹਾਨੂੰ ਅਸੀਂ ਵਿਖਾਵਾਂਗੇ ਗਾਂਹ ਜਾ ਕੇ ਫਲ ਤੇ ਫਲੀਆਂ ਲੱਗੀਆਂ। ਤੇ ਹੁਣ ਤੁਹਾਨੂੰ ਅਸੀਂ ਆਹ ਕੇਰਾਂ ਵਿਖਾ ਰਹੇ ਹਾਂ ਘਿਓ ਤੋਰੀਆਂ ਜੀ। ਘਿਓ ਤੋਰੀਆਂ ਜਿਹੜੀਆਂ ਤਾਂ ਥੱਲੇ ਆ ਨੀਚੇ, ਉਹ ਤਾਂ ਜੀ ਹਜੇ ਵੀ ਜਾਣੀ ਕਿ ਓਨਾ ਫਲ ਨਹੀਂ ਲੱਗਾ। ਜਿਹੜੀਆਂ ਵੇਖੋ ਜੀ ਤਾਂਹ ਚੜ੍ਹੀਆਂ ਹੋਈਆਂ, ਇਹਨਾਂ ਨੂੰ ਹਵਾ ਲੱਗਦੀ ਹੈ। ਤੇ ਆਹ ਵੇਖੋ, ਇਹਨਾਂ ਨੂੰ ਐਂ ਫਲ ਵੀ ਐਂ ਬਹੁਤ ਲੱਗਾ, ਘਿਓ ਤੋਰੀਆਂ ਲੱਗੀਆਂ ਪਈਆਂ ਵਧੀਆ। ਤੇ ਇਹਨਾਂ ਨੂੰ ਹਵਾ ਲੱਗਦੀ ਹੈ, ਹਵਾ ਲੱਗਣੇ ਕਰਕੇ ਇਹ ਘਿਓ ਤੋਰੀਆਂ ਸਾਰੀਆਂ ਵੀ ਲੱਗੀਆਂ ਪਈਆਂ। ਜੇ ਕਿਤੇ ਆਪਣੇ ਥੋੜ੍ਹਾ ਥਾਂ ਥੱਲੇ ਲਾ ਕੇ ਆਪਾਂ ਤੇ ਉੱਪਰ ਚੜ੍ਹਾ ਲਈਏ ਤੇ ਹਵਾ ਦੇ ਨਾਲ ਵਧੀਆ ਲੱਗਦਾ ਹੈ ਫਲ। ਉਸ ਤੋਂ ਬਾਅਦ ਜੀ ਆਹ ਆ ਗਈਆਂ ਆਪਣੀਆਂ ਚੌਲੇ ਫਲੀਆਂ। ਚੌਲੇ ਫਲੀਆਂ ਨੂੰ ਵੇਖੋ ਫਲ ਲੱਗਿਆ ਹੋਇਆ ਹਜੇ, ਕਿਉਂਕਿ ਬਾਰਿਸ਼ਾਂ ਦਾ ਕਰਕੇ ਥੋੜ੍ਹਾ ਜਿਹਾ ਆ ਵੀ ਨੀਚੇ ਵੇਖੋ ਫਲ ਲੱਗਿਆ ਹੋਇਆ। ਇਹ ਘਿਓ ਤੋਂ ਆਪਣੇ ਫਲੀਆਂ ਦੀ ਹੈ ਜੀ, ਚੌਲੇ ਫਲੀਆਂ। ਹੁਣ ਅਸੀਂ ਉੱਪਰ ਗਾਂਹ ਲੈ ਕੇ ਚੱਲਦੇ ਹਾਂ। ਇਹ ਸਾਰੀ ਚੌਲੇ ਫਲੀਆਂ ਦੀ ਹੈ। ਆਹ ਵੇਖੋ ਜੀ, ਚੌਲੇ ਫਲੀਆਂ ਲੱਗੀਆਂ ਵੀ ਪਈਆਂ ਤੇ ਫਲ ਵੀ ਆਹ ਚੌਲੇ ਫਲੀਆਂ ਲੱਗੀਆਂ ਤੇ ਆਹ ਫਲ ਵੀ ਬਹੁਤ ਲੱਗਾ ਹੋਇਆ, ਲੱਗੀ ਜਾਂਦਾ। ਆਹ ਵੇਖੋ ਹੁਣ ਵੀ ਇਹ ਹਜੇ ਬਾਰਿਸ਼ਾਂ ਦਾ ਕਰਕੇ ਥੋੜ੍ਹਾ ਜਿਹਾ ਘੱਟ ਆ ਤੇ ਫਲੀਆਂ ਲੱਗੀਆਂ ਪਈਆਂ ਬਹੁਤ। ਆਹ ਸਾਰੀ ਆਪਣੀ ਘਰ ਦੀ ਖੇਤੀ ਆ ਤੇ ਘਰ ਦੀ ਖੇਤੀ ਆਪਣੀ ਸਬਜ਼ੀ ਜੋ ਵੀ ਆ ਘਰ ਦੀ ਬਹੁਤ ਚੰਗੀ ਚੀਜ਼ ਹੁੰਦੀ ਆ। ਫਲ ਲੱਗਾ ਆ, ਵਿੱਚ ਵਿੱਚ ਤਾਂ ਪੱਕੀਆਂ ਵੀ ਪਈਆਂ ਫਲੀਆਂ। ਤੇ ਇਹ ਘਰ ਦੀ ਸਬਜ਼ੀ ਹੈ ਜੀ, ਆਪਣੀ ਘਰ ਦੀ ਸਬਜ਼ੀ ਬਹੁਤ ਚੰਗੀ ਚੀਜ਼ ਆ। ਆਪਾਂ ਹਰੇਕ ਭੈਣ ਭਰਾ ਨੂੰ ਕਹਿੰਦੇ ਹਾਂ ਕਿ ਘਰ ਦੀ ਸਬਜ਼ੀ ਬਣਾਓ ਤੇ ਉਹੀ ਇਸਤੇਮਾਲ ਕਰੋ। ਜੇ ਕਿ ਕਿਸੇ ਦੇ ਥਾਂ ਭੀੜਾ ਜਿਵੇਂ ਸ਼ਹਿਰਾਂ 'ਚ, ਤੇ ਬੋਰੀ ਦੇ ਵਿੱਚ ਰੇਤਾ ਪਾ ਕੇ ਉਹਦੇ 'ਚ ਬੀਜ ਲਾ ਕੇ ਤੇ ਤੁਸੀਂ ਕੋਠੇ 'ਤੇ ਵੀ ਰੱਖ ਸਕਦੇ ਹੋ। ਇਹਦੇ ਨਾਲ ਵੀ ਬਹੁਤ ਆਪਾਂ ਨੂੰ ਫਾਇਦਾ ਹੋ ਸਕਦਾ। ਆਹ ਵੇਖੋ ਜੀ, ਬਹੁਤ ਵਧੀਆ ਫਲੀਆਂ ਵੱਧਦੀਆਂ ਜਾਂਦੀਆਂ, ਬਹੁਤ ਵਧੀਆ ਇਹ ਗਾਂਹ ਬਣਨਗੇ। ਹਜੇ ਕਰ ਵੀ ਬਾਰਿਸ਼ਾਂ ਕਰਕੇ ਥੋੜ੍ਹਾ ਜਿਹਾ ਘੱਟ ਹੋਊਗਾ। ਬਾਕੀ ਆਹ ਵੇਖੋ ਫਲ ਲੱਗੀ ਜਾਂਦਾ, ਆਹ ਫਲੀਆਂ ਫੁੱਲ ਲੱਗੀ ਜਾਂਦੇ ਆ, ਬਹੁਤ ਵਧੀਆ ਫਲੀਆਂ ਫੁਲੀਆਂ ਲੱਗੀ ਜਾਂਦੀਆਂ। ਤੇ ਘਰ ਦੀ ਖੇਤੀ ਹੈ, ਘਰ ਦੀ ਖੇਤੀ ਆਪਣੀ ਸਬਜ਼ੀ ਬਹੁਤ ਵਧੀਆ ਹੁੰਦੀ ਹੈ। ਬਾਜ਼ਾਰੋਂ ਤਾਂ ਆਪਾਂ ਅਨਸਰ ਦੇ ਨੂੰ ਫਿਰ ਲਿਆਉਣੀ ਆ, ਪਰ ਜਿੰਨਾ ਹੋ ਸਕਦਾ ਵੀ ਘਰ ਦੀ ਚੀਜ਼ ਬਣਾਓ। ਬਾਕੀ ਜ਼ਿਮੀਂਦਾਰ ਭਰਾ ਤਾਂ ਸਭ ਦੇ ਥਾਂ ਹੁੰਦਾ, ਸਭ ਦੇ ਬਣਦੇ ਆ। ਜਿਹੜੇ ਕੋਈ ਆਪਣੇ ਥੋੜ੍ਹੇ ਥਾਵਾਂ ਵਾਲੇ ਆ, ਉਹ ਵੀ ਆਪਣੇ ਘਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਲਾ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।